ਕਿਸਾਨ ਭਰਾਵੋ, ਅੱਗੇ ਆ ਗਿਆ ਜੀ ਮਹਿੰਦਰਾ 575 DI। ਤਾਂ ਮਾਡਲ 96 ਮਿੱਤਰੋ, ਰੇਟ 1.38 ਹੈ ਡਿਮਾਂਡ। ਤਾਂ ਜਿਹੜਾ ਮਿੱਤਰੋ ਇਹ ਰੇਟ ਲਿਖਿਆ ਹੁੰਦਾ ਫਿਕਸ ਨਹੀਂ ਹੁੰਦਾ, ਰੇਟ ਮੌਕੇ ਤੇ ਘੱਟ ਵੱਧ ਹੋ ਸਕਦਾ। ਤਾਂ ਸੀਏਟ ਦੇ ਕੰਪਨੀ ਦੇ ਟਾਇਰ ਹੈ ਮਿੱਤਰੋ, ਬੈਕ ਸਾਈਡ ਹੈ ਤੇ ਅੱਗੇ ਵਾਲੇ ਟਾਇਰ ਬਿਲਕੁਲ ਸੁੱਕੇ ਕਹਿ ਸਕਦੇ ਆਪਾਂ। ਸਪੈਸ਼ਲ ਇਹ ਮਹਿੰਦਰਾ ਦੀ ਵੀਡੀਓ ਹੋ ਜੂਗੀ ਮਿੱਤਰੋ। ਮਹਿੰਦਰਾ 225 DI ਮਿੱਤਰੋ, 65 ਤਾਂ ਬਹੁਤ ਆਏ ਹੋਣੇ, ਇਹ 225 ਆ। ਤਾਂ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ ਮਿੱਤਰੋ, ਜਿਹੜੇ ਕਿ ਬੈਕ ਸਾਈਡ ਟਾਇਰ ਹੈ ਮਿੱਤਰੋ, ਇਹ ਸੀਏਟ ਦੇ ਆ ਟਾਇਰ, ਕਹਾਂਗੇ ਆਪਾਂ ਵੀ 30 ਕੁ ਪੈਸੇ ਟਾਇਰ ਹੈ। ਤੇ ਜਿਹੜੇ ਬੈਕ ਸਾਈਡ ਹੈ ਅਗਲੇ, ਇਹ ਵੀ 30 ਕੁ ਪੈਸੇ ਮਿੱਤਰੋ। ਟਾਇਰ ਸੁੱਕੇ ਹੈ ਨਹੀਂ ਵੈਸੇ, ਕੱਚੇ ਆ, ਪਰ ਹੈ ਪਾਟੇ ਥੋੜ੍ਹੇ ਥੋੜ੍ਹੇ। ਤਾਂ ਮਿੱਤਰੋ ਮਾਡਲ 92 ਆ ਤੇ ਰੇਟ ਜਿਹੜਾ ਕੀ ਇਹਦਾ 95,000 ਰੁਪਈਆ। ਤਾਂ ਅੱਗੇ ਆ ਜਾਂਦਾ ਫਿਰ ਮਿੱਤਰੋ ਮਹਿੰਦਰਾ 265 DI ਜੀ। ਮਹਿੰਦਰਾ 265 DI ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ ਜੀ, ਤੁਹਾਡੇ ਸਾਹਮਣੇ ਹੈ। ਕਲਰ ਵਗੈਰਾ ਬਿਲਕੁਲ ਨਾਲ ਦਾ, ਓਰੀਜਨਲ ਹੈ। ਤਾਂ ਵੇਖ ਸਕਦੇ ਹੋ ਜਿਹੜੇ ਟਾਇਰ ਹੈ ਬੈਕ ਸਾਈਡ ਬਿਲਕੁਲ ਓਕੇ ਰਿਪੋਰਟ ਹੈ, ਨਵੇਂ ਟਾਇਰ ਹੈ ਜੀ 12 4 28 ਦੇ। ਤਾਂ ਟਾਇਰ JK ਦੇ ਆ ਬਿਲਕੁਲ, ਅਜੇ ਤੱਕ ਆਪਾਂ 100/100 ਹੀ ਕਹਿਣੇ ਆ। ਤੇ ਜਿਹੜੇ ਅੱਗੇ ਵਾਲੇ ਟਾਇਰ ਹੈ ਮਿੱਤਰੋ, ਇਹ ਟਾਇਰ ਠੀਕ ਹੈ, ਟਾਈਮ ਪਾਸ ਕਰਾ ਸਕਦੇ ਆ ਕਿਸਾਨ ਭਰਾਵੋ। ਤਾਂ ਜਿਹੜਾ ਜੀ ਇਹ ਮਾਡਲ ਹੈ 93 ਆ, ਰੇਟ 1.48 ਹੈ ਮਿੱਤਰੋ। ਜਿਹੜਾ ਇਹ ਰੇਟ ਹੁੰਦਾ ਇਹ ਬਈ ਫਿਕਸ ਨਹੀਂ ਹੁੰਦਾ, ਮੌਕੇ ਤੇ ਘੱਟ ਵੱਧ ਹੋ ਜਾਂਦਾ ਕਿਸਾਨ ਭਰਾਵੋ। ਤੇ ਅੱਗੇ ਆ ਗਿਆ ਜੀ ਸਵਰਾਜ 735 ਦੋਸਤੋ। ਸਵਰਾਜ 735 ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਦੋਸਤੋ। ਮਾਡਲ 2001 ਹੈ ਜੀ, 1,70,000 ਰੁਪਈਆ ਰੇਟ ਹੈ ਜੀ ਤੇ RJ number ਹੈ। ਤਾਂ ਜਿਹੜੇ ਇਹਦੇ ਟਾਇਰ ਹੈ ਮਿੱਤਰੋ, ਤੁਸੀਂ ਦੇਖ ਸਕਦੇ ਹੋ 12 4 28 ਦੇ ਆ, VKT ਦੇ ਫੁੱਲ ਵਧੀਆ ਕੰਪਨੀ ਦੇ ਟਾਇਰ ਹੈ ਮਿੱਤਰੋ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਘੱਟੋ ਘੱਟ ਵੀ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ ਇਹ ਆਪਾਂ ਕਹਾਂਗੇ 60 ਪੈਸੇ। ਤਾਂ ਜਿਹੜੇ ਅੱਗੇ ਵਾਲੇ ਟਾਇਰ ਹੈ ਇਹ ਵੀ ਬਿਲਕੁਲ ਸਹੀ ਹੈ, ਸਾਫ ਸੁਥਰਾ ਟਰੈਕਟਰ ਆ। ਤਾਂ ਤੁਹਾਨੂੰ ਆਪਾਂ ਇਹ ਮਹਿੰਦਰਾ ਦੀ ਸਪੈਸ਼ਲ ਵੀਡੀਓ ਦਿਖਾਤੀ। ਤਾਂ ਜੋ ਵੀ ਰੇਟ ਹੈ ਮਿੱਤਰੋ ਮੌਕੇ ਤੇ ਘੱਟ ਵੱਧ ਹੋ ਜਾਂਦੇ ਆ, ਰੇਟ ਜਿਹੜੇ ਲਿਖੇ ਹੁੰਦੇ ਆ ਫਿਕਸ ਨਹੀਂ ਹੁੰਦੇ ਟਰੈਕਟਰਾਂ ਦੇ, ਮੌਕੇ ਤੇ ਮਾਣ ਤਾਣ ਚੰਗਾ ਹੋ ਸਕਦਾ ਮਿੱਤਰੋ। ਅੱਗੇ ਆ ਗਿਆ ਫਾਰਮ ਟਰੱਕ 45, ਤਾਂ ਡੈਕ ਵਗੈਰਾ ਲੱਗਿਆ ਹੋਇਆ ਮਿੱਤਰੋ, ਚੈੱਕ ਕਰੋ। ਜਿਹੜਾ ਪੇਂਟ ਹੈ, ਮਗਰਾੜ ਹੈ, ਬਿਲਕੁਲ ਇਹ ਓਰੀਜਨਲ ਹੈ। ਫਾਰਮ ਟਰੈਕ 45 ਹੈ ਮਿੱਤਰੋ। ਤਾਂ ਜਿਹੜਾ ਕਿ ਮਾਡਲ ਹੈ ਇਹ 2008 ਹੈ, ਡਬਲ ਕਲੱਚ ਹੈ ਤੇ ਰੇਟ 2,35,000 ਰੁਪਏ ਹੈ ਮਿੱਤਰੋ। ਤਾਂ ਵੇਖ ਸਕਦੇ ਹੋ। ਠੀਕ ਹੈ ਮਿੱਤਰੋ, ਵੀਡੀਓ ਦੀ ਕਰਦੇ ਹਾਂ ਸਮਾਪਤੀ ਮਿੱਤਰੋ। ਇਹਦੇ ਵਿੱਚ ਆਪਾਂ ਤੁਹਾਨੂੰ dabwali ਮੰਡੀ ਦੇ ਜਿਹੜੀ ਕਿ ਵੀਰਵਾਰ ਨੂੰ ਲੱਗਦੀ ਹੈ ਉਸ ਦੇ ਆਪਾਂ ਤੁਹਾਨੂੰ ਰੇਟ ਦੱਸ ਦਿੱਤੇ ਆ। ਤੇ ਜਿਹੜੇ ਵੀ ਕਿਸਾਨ ਭਰਾ ਨੇ ਲੈਣਾ ਬਈ ਟਰੈਕਟਰ, ਉਹ ਕਮੈਂਟ ਬਾਕਸ ਵਿੱਚ ਆਪਣਾ ਕਮੈਂਟ ਕਰ ਸਕਦਾ ਤੇ ਆਪਾਂ ਉਹਨਾਂ ਨੂੰ ਬਾਈ ਜੀ ਇਹਨਾਂ ਦਾ ਨੰਬਰ ਦੇ ਸਕਦੇ ਹਾਂ ਆਪਾਂ। ਤਾਂ ਠੀਕ ਹੈ ਮਿੱਤਰੋ, ਵੀਡੀਓ ਦੇਖਣ ਲਈ ਲਾਸਟ ਤੱਕ ਧੰਨਵਾਦ।